ਅਸੀਂ ਅੱਜ ਸੇਵਾ ਕਰਨ ਲਈ ਆਪਣੀ ਪੂਰੀ ਟੀਮ ਪਿੰਡੋਂ ਲੈ ਕੇ ਆਏ ਹਾਂ। ਸਾਡੇ ਨਾਲ ਸਮਰਾਵਾਂ ਤੋਂ ਤਕਰੀਬਨ ਵੀਹ ਤੋਂ ਬਾਈ ਟਰੈਕਟਰ ਸਮਰਾਏ ਤੋਂ ਆ, ਪੰਜ ਤੋਂ ਛੇ ਟਰੈਕਟਰ ਜੰਡਿਆਲੇ ਤੋਂ ਆ। ਤਕਰੀਬਨ ਸਾਰੇ ਬੰਦਿਆਂ ਨੂੰ ਪਤਾ ਕਿ ਸਾਡੇ ਪੰਜਾਬ 'ਚ ਇਸ ਟਾਈਮ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜਾ ਕਿ ਅਸੀਂ ਸਮਝਦੇ ਸੀ ਕੁਦਰਤੀ ਆ, ਪਰ ਕੁਦਰਤੀ ਨਾ ਹੋ ਕੇ ਕੁਝ ਸਰਕਾਰਾਂ ਦੀਆਂ ਮਾੜੀਆਂ ਰਾਜਨੀਤੀਆਂ ਕਾਰਨ ਵੀ ਇਹ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜਾ ਕਿ ਰੋਕਿਆ ਜਾ ਸਕਦਾ ਸੀ। ਕਿ ਇਸ ਨੁਕਸਾਨ ਦੀ ਭਰਪਾਈ ਕਿੱਦਾਂ ਕਰ ਸਕਦੇ ਆ? ਅਸੀਂ ਫੋਨਾਂ ਤੇ ਬੈਠ ਕੇ ਬਹੁਤ ਵੀਡੀਓ ਦੇਖ ਰਹੇ ਹਾਂ, ਜਿਨ੍ਹਾਂ ਤੱਕ ਸਾਡੇ ਕੋਲ ਜਾਣਕਾਰੀ ਪਹੁੰਚ ਰਹੀ ਆ। ਸਾਡਾ ਵੀ ਮਨ ਅੰਦਰੋਂ ਵਲੂੰਧਰਦਾ ਸੀ ਕਿ ਇਹ ਸਾਡੇ ਭਰਾ ਆ, ਇਹ ਸਾਡੇ ਪੰਜਾਬ ਦੇ ਖੇਤ ਆ, ਇਹ ਨੁਕਸਾਨ ਸਾਡਾ ਹੀ ਆ। ਸਾਡਾ ਅਸੀਂ ਆਪਣਾ ਫਰਜ਼ ਸਮਝਦੇ ਸੀ ਕਿ ਜੇ ਨੁਕਸਾਨ ਹੋਇਆ ਅੱਜ ਉਹਨਾਂ ਨਾਲ ਹੋਇਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ।
ਬਈ ਨੁਕਸਾਨ ਕਿੰਨਾ ਕੁ ਹੋਇਆ, ਕਿੰਨੇ ਕੁ ਪਿੰਡ ਤਬਾਹ ਹੋਏ, ਕਿੰਨੇ ਕੁ ਘਰ ਲੋਕ ਘਰਾਂ ਤੋਂ ਬੇਘਰ ਹੋਏ ਇੱਥੇ?
ਵੀਰ ਜੀ, ਨੁਕਸਾਨ ਦੀ ਜੇ ਆਪਾਂ ਗੱਲ ਕਰੀਏ ਕਿ ਨੁਕਸਾਨ ਦਾ ਜਿਹੜਾ ਪੂਰਾ ਜਾਇਜ਼ਾ ਆ, ਉਹ ਤਾਂ ਅਸੀਂ ਕਿਸੇ ਤਰ੍ਹਾਂ ਵੀ ਲਾ ਨਹੀਂ ਸਕਦੇ। ਜੇਕਰ ਅਸੀਂ ਇੱਕ ਅੰਦਾਜ਼ਾ ਹੀ ਲਾਈਏ ਤਾਂ ਇੱਕ ਜ਼ਿਮੀਂਦਾਰ ਦਾ ਇੱਕ ਖੇਤ ਝੋਨੇ ਦਾ ਹੀ ਇਸ ਏਰੀਏ 'ਚ ਸੱਠ ਤੋਂ ਸੱਤਰ ਹਜ਼ਾਰ ਦਾ ਨਿਕਲਦਾ, ਤੇ ਉਹ ਤਾਂ ਗਿਆ ਹੀ ਗਿਆ। ਖੇਤਾਂ ਦੀ ਗਿਣਤੀ ਨਹੀਂ, ਘਰ ਕਿੰਨੇ ਕੁ ਇੱਥੇ ਡੁੱਬ ਗਏ, ਕਿੰਨੇ ਪਸ਼ੂ ਮਾਰੇ ਗਏ, ਹਜੇ ਤੱਕ ਉਹਦਾ ਨੁਕਸਾਨ ਦਾ ਕੋਈ ਪੂਰਾ ਗਿਣਤੀ ਮਿਣਤੀ ਨਹੀਂ ਹੋ ਸਕੀ। ਜਿੱਥੇ ਜ਼ਿਆਦਾ ਜ਼ਰੂਰਤ ਹੈ, ਤਕਰੀਬਨ ਕਿਲੋਮੀਟਰ ਤੋਂ ਜ਼ਿਆਦਾ ਵੱਡਾ ਪਾੜ ਆ, ਉਸ ਜਗ੍ਹਾ ਤੇ ਹਜੇ ਸਾਡੇ ਕੋਲ ਕੋਈ ਸੰਸਥਾ ਨਹੀਂ ਪਹੁੰਚੀ। ਜਿੱਦਾਂ ਹੁਣ ਅਸੀਂ ਟਰੈਕਟਰ ਇੱਥੇ ਲੈ ਕੇ ਆਏ ਆ ਬਾਈ ਤੋਂ ਚੌਵੀ, ਅਸੀਂ ਅੱਜ ਜੇ ਬਾਰਾਂ ਘੰਟੇ ਤਾਂ ਨਹੀਂ ਚੱਲਣੇ, ਜੇ ਅੱਠ ਘੰਟੇ ਵੀ ਚੱਲੇ ਤਾਂ ਦਿਹਾੜੀ ਦਾ ਸਾਡਾ ਡੇਢ ਲੱਖ ਦਾ ਤੇਲ ਹੀ ਆ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਕਈ ਇਲਾਕੇ ਪ੍ਰਭਾਵਿਤ ਹੋਏ, ਲੋਕ ਘਰਾਂ ਤੋਂ ਬੇਘਰ ਹੋ ਗਏ, ਲੋਕਾਂ ਦੇ ਘਰ ਤੱਕ ਰੁੜ ਗਏ, ਫਸਲਾਂ ਤੱਕ ਨੁਕਸਾਨੀਆਂ ਗਈਆਂ। ਉਸੇ ਜਗ੍ਹਾ ਦੇ ਉੱਤੇ ਮੌਜੂਦ ਆ, ਸੁਲਤਾਨਪੁਰ ਦੇ ਪਿੰਡ ਬਾਹੂਪੁਰ ਦੇ ਵਿੱਚ ਪਹੁੰਚੇ ਆ, ਜਿੱਥੇ ਹਾਲਾਤ ਤੁਹਾਨੂੰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦਰਿਆ ਜਾ ਰਿਹਾ ਸੀਗਾ, ਦਰਿਆ ਦਾ ਰਸਤਾ ਬਦਲ ਦਿੱਤਾ ਜਾਂਦਾ ਹੈ। ਦਰਿਆ ਜਿਹੜੀ ਸਾਈਡ ਨੂੰ ਵਹਿੰਦਾ ਸੀ, ਵਗਦਾ ਸੀ, ਉਹ ਬੰਨ ਟੁੱਟ ਜਾਂਦਾ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਨੇ। ਸੋਲਾਂ ਤੋਂ ਸਤਾਰਾਂ ਪਿੰਡ ਦੱਸੇ ਜਾ ਰਹੇ ਨੇ, ਅੱਠ ਤੋਂ ਦਸ ਘਰ ਦੱਸੇ ਜਾ ਰਹੇ ਨੇ ਜਿਹੜੇ ਇਸ ਦਰਿਆ ਦੇ ਪਾਣੀ ਦੇ ਵਿੱਚ ਵਹਿ ਜਾਂਦੇ ਨੇ। ਲਗਾਤਾਰ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ, ਆਲੇ ਦੁਆਲੇ ਦੇ ਲੋਕ, ਕਾਰ ਸੇਵਾ ਵਾਲੇ ਸੇਵਾਦਾਰ ਲੱਗੇ ਹੋਏ ਨੇ ਬੰਨ ਬੰਨਣ ਦੇ ਲਈ, ਰਸਤਾ ਬਣਾਉਣ ਦੇ ਲਈ, ਤਾਂ ਕਿ ਉਹਨਾਂ ਰਸਤਿਆਂ ਤੋਂ ਗੁਜ਼ਰਿਆ ਜਾ ਸਕੇ। ਪਿੰਡ ਦੇ ਕੁਝ ਲੋਕ ਮੌਜੂਦ ਨੇ, ਸਰਪੰਚ ਸਾਹਿਬ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਈ ਨਾਮ ਕੀ ਹੈ ਤੁਹਾਡਾ, ਪਿੰਡ ਕਿਹੜਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੌਜੂਦਾ ਸਰਪੰਚ ਪਿੰਡ ਸਮਰਾਏ ਤੋਂ, ਮੇਰੇ ਨਾਲ ਸਾਡੇ ਪਿੰਡ ਦੇ ਪੰਚਾਇਤੀ ਮੈਂਬਰ, ਸਾਡੇ ਪਿੰਡ ਦੇ ਭਰਾ, ਸਾਡੇ ਪਿੰਡ ਦੀ ਛਿੰਝ ਕਮੇਟੀ ਦੇ ਮੈਂਬਰ, ਅਸੀਂ ਇੱਥੇ ਸੇਵਾ ਕਰਨ ਲਈ ਪਹੁੰਚੇ ਹਾਂ। ਅਸੀਂ ਅੱਜ ਸੇਵਾ ਕਰਨ ਲਈ ਆਪਣੀ ਪੂਰੀ ਟੀਮ ਪਿੰਡੋਂ ਲੈ ਕੇ ਆਏ ਹਾਂ। ਸਾਡੇ ਨਾਲ ਸਮਰਾਵਾਂ ਤੋਂ ਤਕਰੀਬਨ ਵੀਹ ਤੋਂ ਬਾਈ ਟਰੈਕਟਰ ਸਮਰਾਏ ਤੋਂ ਆ, ਪੰਜ ਤੋਂ ਛੇ ਟਰੈਕਟਰ ਜੜਿਆਲੇ ਤੋਂ ਆ। ਉਹ ਅਸੀਂ ਆਏ ਕਿਉਂ ਆ? ਤਕਰੀਬਨ ਸਾਰੇ ਬੰਦਿਆਂ ਨੂੰ ਪਤਾ ਕਿ ਸਾਡੇ ਪੰਜਾਬ 'ਚ ਇਸ ਟਾਈਮ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜਾ ਕਿ ਅਸੀਂ ਸਮਝਦੇ ਸੀ ਕੁਦਰਤੀ ਆ, ਪਰ ਕੁਦਰਤੀ ਨਾ ਹੋ ਕੇ ਕੁਝ ਸਰਕਾਰਾਂ ਦੀਆਂ ਮਾੜੀਆਂ ਰਾਜਨੀਤੀਆਂ ਕਾਰਨ ਵੀ ਇਹ ਬਹੁਤ ਵੱਡਾ ਨੁਕਸਾਨ ਹੋਇਆ, ਜਿਹੜਾ ਕਿ ਰੋਕਿਆ ਜਾ ਸਕਦਾ ਸੀ। ਪਰ ਇਸ ਟਾਈਮ ਗੱਲ ਕੀ ਆ ਕਿ ਇਸ ਨੁਕਸਾਨ ਦੀ ਭਰਪਾਈ ਕਿੱਦਾਂ ਕਰ ਸਕਦੇ ਆ? ਅਸੀਂ ਫੋਨਾਂ ਤੇ ਬੈਠ ਕੇ ਬਹੁਤ ਵੀਡੀਓ ਦੇਖ ਰਹੇ ਹਾਂ, ਜਿਨ੍ਹਾਂ ਤੱਕ ਸਾਡੇ ਕੋਲ ਜਾਣਕਾਰੀ ਪਹੁੰਚ ਰਹੀ ਆ। ਸਾਡਾ ਵੀ ਮਨ ਅੰਦਰੋਂ ਬਲੂੰਦਰਦਾ ਸੀ ਕਿ ਇਹ ਸਾਡੇ ਭਰਾ ਆ, ਇਹ ਸਾਡੇ ਪੰਜਾਬ ਦੇ ਖੇਤ ਆ, ਇਹ ਨੁਕਸਾਨ ਸਾਡਾ ਹੀ ਆ। ਸਾਡਾ ਅਸੀਂ ਆਪਣਾ ਫਰਜ਼ ਸਮਝਦੇ ਸੀ ਕਿ ਜੇ ਨੁਕਸਾਨ ਹੋਇਆ ਅੱਜ ਉਹਨਾਂ ਨਾਲ ਹੋਇਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ। ਅਸੀਂ ਉਹ ਨੁਕਸਾਨ ਦੀ ਪੂਰੀ ਭਰਪਾਈ ਨਹੀਂ ਕਰ ਸਕਦੇ, ਪਰ ਅਸੀਂ ਇੱਕ ਕੋਸ਼ਿਸ਼ ਕਰ ਸਕਦੇ ਹਾਂ, ਪੰਜਾਬ ਦੇ ਪੁੱਤ ਹੋਣ ਤੇ ਪੰਜਾਬ ਦੇ ਵੀਰ ਹੋਣ ਦੇ ਨਾਤੇ ਆਪਣੇ ਵੱਲੋਂ ਕੋਸ਼ਿਸ਼ ਕਰ ਸਕਦੇ ਹਾਂ ਕਿ ਨੁਕਸਾਨ ਨੂੰ ਕਿਤੇ ਨਾ ਕਿਤੇ ਜਿੰਨਾ ਭਰਿਆ ਜਾ ਸਕਦਾ ਭਰੀਏ। ਸੋ ਅਸੀਂ ਅੱਜ ਇੱਥੇ ਪਹੁੰਚੇ ਸੀ ਆਪਣੀ ਸਾਰੇ ਪਿੰਡੋਂ, ਸਮਰਾਏ ਤੋਂ ਤੇ ਜੜਿਆਲੇ ਦੇ ਕੁਝ ਨਾਲ ਵੀਰਾਂ ਦੀ ਟੀਮ ਲੈ ਕੇ ਇੱਥੇ ਪਹੁੰਚੇ ਆ। ਤਕਰੀਬਨ ਤੀਹਾਂ ਦੇ ਨੇੜੇ ਟਰੈਕਟਰ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਚਾਰ ਤੋਂ ਪੰਜ ਦਿਨ ਇੱਥੇ ਲਾ ਕੇ ਜਿੰਨਾ ਇਸ ਨੁਕਸਾਨ ਨੂੰ ਨੇੜਿਓਂ ਭਰ ਸਕਦੇ ਆ ਉਹ ਪੂਰਾ ਕਰੀਏ।
ਬਈ ਨੁਕਸਾਨ ਕਿੰਨਾ ਕੁ ਹੋਇਆ, ਕਿੰਨੇ ਕੁ ਪਿੰਡ ਤਬਾਹ ਹੋਏ, ਕਿੰਨੇ ਕੁ ਘਰ ਲੋਕ ਘਰਾਂ ਤੋਂ ਬੇਘਰ ਹੋਏ ਇੱਥੇ?
ਵੀਰ ਜੀ, ਨੁਕਸਾਨ ਦੀ ਜੇ ਆਪਾਂ ਗੱਲ ਕਰੀਏ ਕਿ ਨੁਕਸਾਨ ਦਾ ਜਿਹੜਾ ਪੂਰਾ ਜਾਇਜ਼ਾ ਆ ਉਹ ਤਾਂ ਅਸੀਂ ਕਿਸੇ ਤਰ੍ਹਾਂ ਵੀ ਲਾ ਨਹੀਂ ਸਕਦੇ। ਜੇਕਰ ਅਸੀਂ ਇੱਕ ਅੰਦਾਜ਼ਾ ਹੀ ਲਾਈਏ ਤਾਂ ਇੱਕ ਜ਼ਿਮੀਂਦਾਰ ਦਾ ਇੱਕ ਖੇਤ ਝੋਨੇ ਦਾ ਹੀ ਇਸ ਏਰੀਏ 'ਚ ਸੱਠ ਤੋਂ ਸੱਤਰ ਹਜ਼ਾਰ ਦਾ ਨਿਕਲਦਾ, ਤੇ ਉਹ ਤਾਂ ਗਿਆ ਹੀ ਗਿਆ। ਉਹਦੇ ਉੱਤੇ ਜਿਹੜਾ ਹੁਣ ਗਾਂਹ ਕਣਕ ਆਉਣੀ ਸੀ ਉਹਦੇ ਵੀ ਇਸ ਟਾਈਮ ਬਿਜਾਈ ਦੇ ਕੋਈ ਅਸਾਰ ਨਹੀਂ, ਖੇਤਾਂ ਦੀ ਗਿਣਤੀ ਨਹੀਂ, ਘਰ ਕਿੰਨੇ ਕੁ ਇੱਥੇ ਡੁੱਬ ਗਏ, ਕਿੰਨੇ ਪਸ਼ੂ ਮਾਰੇ ਗਏ, ਹਜੇ ਤੱਕ ਉਹਦਾ ਨੁਕਸਾਨ ਦਾ ਕੋਈ ਪੂਰਾ ਗਿਣਤੀ ਮਿਣਤੀ ਨਹੀਂ ਹੋ ਸਕੀ। ਪਰ ਗੱਲ ਇਹ ਆ, ਐਡੇ ਨੁਕਸਾਨ ਨੂੰ ਦੇਖਦਿਆਂ ਹੋਇਆਂ ਵੀ ਉਹਦੀ ਭਰਪਾਈ ਕਰਨ ਲਈ ਜੋ ਕਦਮ ਚੁੱਕੇ ਜਾਣੇ ਚਾਹੀਦੇ ਸੀ ਉਹ ਹਜੇ ਤੱਕ ਨਹੀਂ ਚੁੱਕੇ ਗਏ। ਸੋ ਅਸੀਂ ਆਪਣੇ ਤੌਰ ਤੇ ਕੋਸ਼ਿਸ਼ ਕਰਾਂਗੇ ਕਿ ਇੰਨੇ ਨੁਕਸਾਨ ਨੂੰ ਉਹਦੇ ਵਿੱਚ ਤਿਲ ਫੁੱਲ ਆਪਣੇ ਵੱਲੋਂ ਯੋਗਦਾਨ ਜ਼ਰੂਰ ਪਾਈਏ।
ਬਈ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਤੁਹਾਡੇ ਕੋਲ ਮਦਦ ਦੇ ਲਈ ਇਸ ਪਿੰਡ ਦੇ ਵਿੱਚ ਖਾਸ ਕਰਕੇ ਕੋਈ ਕਿ ਨਹੀਂ?
ਅਸੀਂ ਪਹਿਲਾਂ ਪਰਸੋਂ ਆਪਣੇ ਪਿੰਡ ਦੀ ਟੀਮ, ਪਿੰਡ ਦੀ ਪੰਚਾਇਤ ਤੇ ਸਾਡੇ ਛਿੰਝ ਕਮੇਟੀ ਦੇ ਮੈਂਬਰਾਂ ਨੂੰ ਲੈ ਕੇ ਆਏ ਸੀ, ਨੁਕਸਾਨ ਦੇਖਣ ਆਏ ਸੀ। ਸੋ ਅਸੀਂ ਆਪਣੇ ਤੌਰ ਤੇ ਆਏ ਆ, ਸਾਡੇ ਕੋਲ ਸਾਡਾ ਰਾਸ਼ਨ ਆ, ਅਸੀਂ ਆਪਣੇ ਹਲਵਾਈ ਸਾਹਿਬ ਨੂੰ ਨਾਲ ਲੈ ਕੇ ਆਏ ਆ, ਰਹਿਣ ਦੇ ਲਈ ਗੱਦੇ, ਜੋ ਸਾਡਾ ਜ਼ਰੂਰੀ ਸਮਾਨ ਆ, ਜਿੱਦਾਂ ਦਿੱਲੀ ਧਰਨੇ ਤੇ ਅਸੀਂ ਰਹੇ ਸੀ ਉੱਦਾਂ ਹੀ ਸਾਰਾ ਸਮਾਨ ਲੈ ਕੇ ਆਏ ਆ। ਸਾਡੇ ਭਰਾ ਸਾਰੇ ਬੜੇ ਚੜ੍ਹਦੀ ਕਲਾ 'ਚ ਆ, ਪੂਰੀ ਤਿਆਰੀ ਨਾਲ ਆਏ ਹੋ ਆ। ਗੱਲ ਇਹ ਆ ਕਿ ਜਿੰਨਾ ਨੁਕਸਾਨ ਅਸੀਂ ਉਦੋਂ ਦੇਖਿਆ ਸੀ ਤੇ ਜਿੰਨੀ ਤਿਆਰੀ ਉਹਦੇ ਨਾਲ ਹੋਣੀ ਚਾਹੀਦੀ ਸੀ, ਸਮਾਜ ਸੇਵੀ ਸੰਸਥਾਵਾਂ ਨੂੰ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਜਦੋਂ ਸਵੇਰ ਦੇ ਅਸੀਂ ਆਏ ਆ, ਇੱਕ ਪਿੰਡ ਦੀ ਕਮੇਟੀ ਇੱਥੇ ਜ਼ਰੂਰ ਲੱਗੀ ਆ। ਉਹਦੇ ਤੋਂ ਇਲਾਵਾ ਅੱਜ ਸਾਡੇ ਪਿੰਡ ਦੀ ਟੀਮ ਆਈ ਆ। ਉਸ ਤੋਂ ਇਲਾਵਾ ਇਸ ਬੰਨ ਤੋਂ ਪਿੱਛੇ ਬਾਊਪੁਰ ਜਿਹੜਾ ਮੇਨ ਆ, ਉੱਥੇ ਸੰਤ ਸੀਚੇਵਾਲ ਹੋਣਾ ਦੀ ਟੀਮ ਚੱਲ ਰਹੀ ਆ। ਪਰ ਜਿੱਥੇ ਇਸ ਬੰਨ ਤੇ ਜਿੱਥੇ ਜ਼ਿਆਦਾ ਜ਼ਰੂਰਤ ਹੈ, ਤਕਰੀਬਨ ਕਿਲੋਮੀਟਰ ਤੋਂ ਜ਼ਿਆਦਾ ਵੱਡਾ ਪਾੜ ਆ, ਉਸ ਜਗ੍ਹਾ ਤੇ ਹਜੇ ਸਾਡੇ ਕੋਲ ਕੋਈ ਸੰਸਥਾ ਨਹੀਂ ਪਹੁੰਚੀ। ਹਾਂ, ਹੁਣ ਇੱਕ ਐਨ ਆਰ ਆਈ ਵੀਰ ਆਏ ਸੀ, ਉਹ ਸਾਨੂੰ ਜ਼ਰੂਰ ਇੱਕ ਲੱਖ ਰੁਪਏ ਦੀ ਸੇਵਾ ਦੇ ਕੇ ਗਏ ਆ। ਉਹਦੇ ਤੋਂ ਇਲਾਵਾ ਇਹ ਸਾਡੇ ਪਿੰਡ ਦੇ ਐਨ ਆਰ ਆਈਆਂ ਦਾ ਜਾਂ ਸਾਡੇ ਪਿੰਡ ਦੀ ਛਿੰਝ ਕਮੇਟੀ ਦਾ, ਸਾਡੇ ਭਰਾਵਾਂ ਦਾ ਸਹਿਯੋਗ ਹੈ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਪਹੁੰਚ ਨਹੀਂ ਹੋਈ।
ਬਈ ਚਾਹੀਦਾ ਕੀ ਕੀ ਹੈ ਤੁਹਾਨੂੰ? ਸਾਡੇ ਇਸ ਚੈਨਲ ਦੇ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਸੀਂ ਮੰਗ ਕਿਸ ਚੀਜ਼ ਦੀ ਕਰਦੇ ਹੋ, ਕਿਸ ਚੀਜ਼ ਦੀ ਜ਼ਰੂਰਤ ਇੱਥੇ ਹੈਗੀ ਹੈ? ਅਕਸਰ ਕੀ ਦੇਖਦੇ ਹਾਂ ਕਿ ਲੋਕ ਉਹ ਚੀਜ਼ਾਂ ਭੇਜਣ ਲੱਗ ਜਾਂਦੇ ਨੇ ਜਿਹੜੀਆਂ ਹਰ ਕੋਈ ਭੇਜ ਦਿੰਦਾ, ਉਹਦੀ ਲੋੜ ਨਹੀਂ ਹੁੰਦੀ, ਉਹ ਵੇਸਟ ਜਾਂਦੀਆਂ ਨੇ। ਖਾਸ ਕਰਕੇ ਤੁਹਾਨੂੰ ਇੱਥੇ ਕੀ ਕੀ ਚਾਹੀਦਾ ਹੈਗਾ ਅੱਜ?
ਸਭ ਤੋਂ ਪਹਿਲਾਂ ਤਾਂ ਇੱਥੇ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ, ਲੋਕਾਂ ਦੇ ਖੇਤ ਤਬਾਹ ਹੋਏ ਹੋਆ, ਉਹਨਾਂ ਦੇ ਵਿੱਚ ਰੇਤਾ ਭਰਿਆ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਉਹ ਖੇਤ ਆ, ਉਹਨਾਂ ਨੂੰ ਦੁਬਾਰਾ ਖੇਤੀ ਲਾਇਕ ਦੁਬਾਰਾ ਬਣਾਉਣ ਦੀ ਸਭ ਤੋਂ ਵੱਡੀ ਜ਼ਰੂਰਤ ਆ। ਸੋ ਖੇਤੀ ਲਾਇਕ ਬਣਨੇ ਕਿੱਦਾਂ ਆ? ਉਹਨਾਂ ਜਿਹੜਾ ਇੰਨਾ ਰੇਤਾ ਭਰਿਆ ਆ, ਉਹ ਸਾਨੂੰ ਟਰੈਕਟਰਾਂ ਦੇ ਨਾਲ ਹੀ ਖਿੱਚ ਕੇ ਖਾਲੀ ਕਰਨਾ ਪੈਣਾ। ਜੇ ਟਰੈਕਟਰ ਇੱਕ ਦਿਨ ਚੱਲਦਾ ਆ, ਛੋਟਾ ਟਰੈਕਟਰ ਇੱਥੇ ਚੱਲਦਾ ਨਹੀਂ, ਪੰਜਾਹ ਤੋਂ ਸੱਠ ਐਚ ਪੀ ਦਾ ਟਰੈਕਟਰ ਚੱਲਦਾ, ਜੇ ਉਹ ਬਾਰਾਂ ਘੰਟੇ ਵੀ ਚੱਲ ਜਾਂਦਾ, ਛੇ ਤੋਂ ਸੱਤ ਹਜ਼ਾਰ ਦਾ ਉਹਦਾ ਇੱਕ ਟੈਂਕਰ ਭਰਦਾ ਆ ਤੇ ਦੋ ਟੈਂਕਰ ਆਰਾਮ ਨਾਲ ਇੱਕ ਟਰੈਕਟਰ ਖਾ ਜਾਂਦਾ। ਦਿਹਾੜੀ ਦੇ ਐਵਰੇਜ ਕੱਢੀਏ, ਅੱਠ ਤੋਂ ਦਸ ਹਜ਼ਾਰ ਦਾ ਤੇਲ ਇੱਕ ਟਰੈਕਟਰ ਖਾ ਜਾਂਦਾ। ਜਿੱਦਾਂ ਹੁਣ ਅਸੀਂ ਟਰੈਕਟਰ ਇੱਥੇ ਲੈ ਕੇ ਆਏ ਆ ਬਾਈ ਤੋਂ ਚੌਵੀ, ਅਸੀਂ ਅੱਜ ਜੇ ਬਾਰਾਂ ਘੰਟੇ ਤਾਂ ਨਹੀਂ ਚੱਲਣੇ, ਜੇ ਅੱਠ ਘੰਟੇ ਵੀ ਚੱਲੇ ਤਾਂ ਦਿਹਾੜੀ ਦਾ ਸਾਡਾ ਡੇਢ ਲੱਖ ਦਾ ਤੇਲ ਹੀ ਆ। ਅਸੀਂ ਕਿਸੇ ਤੋਂ ਕੋਈ ਪੈਸੇ ਦੀ ਮੰਗ ਨਹੀਂ ਕਰਦੇ। ਹਾਂ, ਜੇਕਰ ਕੋਈ ਦਿਲੋਂ ਸੇਵਾ ਕਰਨੀ ਚਾਹੁੰਦਾ ਆ, ਸਾਡੇ ਨਾਲ ਸੰਪਰਕ ਕਰੇ। ਅਸੀਂ ਇਸ ਟਾਈਮ ਪਿੰਡ 'ਚ ਖੜੇ ਆ, ਜਿਸ ਜਗ੍ਹਾ ਤੇ ਖੜੇ ਆ, ਅਸੀਂ ਆਪਣਾ ਨੰਬਰ ਦੱਸ ਦਿੰਨੇ ਆ। ਸਾਡਾ ਫੋਨ ਨੰਬਰ ਹੈ ਅਠਾਨਵੇਂ ਇੱਕ ਤਰਤਾਲੀ ਛਿਆਲੀ ਤਿੰਨ ਅਠਤਾਲੀ, ਅਠਾਨਵੇਂ ਇੱਕ ਤਰਤਾਲੀ ਛਿਆਲੀ ਤਿੰਨ ਅਠਤਾਲੀ। ਮੇਰਾ ਨਾਮ ਗੁਰਵਿੰਦਰ ਸਿੰਘ ਸਮਰਾਇਆ, ਸਮਰਾਏ ਤੋਂ ਮੌਜੂਦਾ ਸਰਪੰਚ ਆ। ਜੇਕਰ ਕੋਈ ਸਾਡੀ ਸੇਵਾ ਦਿਲੋਂ ਕਰਨਾ ਚਾਹੁੰਦਾ, ਸਾਨੂੰ ਇਸ ਟਾਈਮ ਤੇਲ ਦੀ ਸੇਵਾ ਕਰ ਦੇਵੇ, ਬਾਕੀ ਮਾਲਕ ਨੇ ਜੋ ਹੈ ਸਾਨੂੰ, ਅਸੀਂ ਆਪਣੇ ਵੱਲੋਂ ਕੁਝ ਕਰਾਂਗੇ। ਸੋ ਤੇਲ ਦੀ ਸੇਵਾ ਇਸ ਟਾਈਮ ਸਭ ਤੋਂ ਵੱਡੀ ਸੇਵਾ, ਤੇ ਜੇਕਰ ਕੋਈ ਵੀਰ ਟਰੈਕਟਰ ਲੈ ਕੇ ਆ ਸਕਦਾ, ਉਹਦੇ ਨਾਲ ਦੀ ਹੋਰ ਕੋਈ ਰੀਸ ਨਹੀਂ।
ਬਈ ਸਮਾਂ ਕਿੰਨਾ ਕੁ ਲੱਗੂਗਾ ਗੱਡੀ ਲੀਹ ਦੇ ਉੱਤੇ ਆਉਣ ਦੇ ਲਈ? ਅਸਲ 'ਚ ਅਸੀਂ ਦੇਖ ਰਹੇ ਸੀ ਬੜਾ ਮੁਸ਼ਕਲ ਹੋਇਆ ਹੋਇਆ, ਰਸਤੇ ਤੱਕ ਖਤਮ ਹੋ ਗਏ, ਉਹ ਵੀ ਦਿਖ ਨਹੀਂ ਰਿਹਾ ਕਿ ਕਿੱਥੇ ਦਰਿਆ ਹੈਗਾ ਜਾਂ ਰਸਤਾ ਹੈਗਾ, ਕੁਝ ਪਤਾ ਹੀ ਨਹੀਂ ਲੱਗ ਰਿਹਾ। ਕਿੰਨਾ ਕੁ ਸਮਾਂ ਲੱਗੂਗਾ ਹਜੇ ਗੱਡੀ ਲੀਹ ਤੇ ਆਉਣ ਨੂੰ?
ਜੇਕਰ ਦੇਖਿਆ ਜਾਵੇ ਕੇਵਲ ਇਸ ਪਾੜ ਦੀ ਆਪਾਂ ਗੱਲ ਕਰ ਲਈਏ, ਇਹ ਪਾੜ ਇੱਕ ਕਿਲੋਮੀਟਰ ਤੋਂ ਜ਼ਿਆਦਾ ਲੰਮਾ ਪਾੜ ਆ। ਇਸ ਪਾੜ ਨੂੰ ਬੰਨਣ ਲਈ ਹੀ ਜੇ ਐਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਘੱਟੋ ਘੱਟ ਇੱਕ ਮਹੀਨੇ ਦਾ ਟਾਈਮ ਆ। ਉਸ ਤੋਂ ਬਾਅਦ ਖੇਤਾਂ ਨੂੰ ਖਾਲੀ ਕਰਨਾ, ਆਪਾਂ ਕਹਿ ਦਿੰਨੇ ਮਹੀਨੇ ਦੋ ਮਹੀਨਿਆਂ ਦਾ ਕੰਮ ਆ, ਪਰ ਇਹ ਮਹੀਨੇ ਦੋ ਮਹੀਨਿਆਂ ਦਾ ਕੰਮ ਨਹੀਂ ਹੈ। ਬੰਨ ਨੂੰ ਅਸੀਂ ਜ਼ਰੂਰ ਬੰਨ ਲਾਂਗੇ, ਉਹ ਵੀ ਜੇ ਪਾਣੀ ਇਸ ਤੋਂ ਥੋੜਾ ਘਟਿਆ ਤਾਂ, ਨਹੀਂ ਤਾਂ ਐਡੇ ਦਰਿਆ ਨੂੰ ਬੰਨਣਾ ਸੌਖਾ ਕੰਮ ਨਹੀਂ। ਪਰ ਇਹ ਪੰਜਾਬੀਆਂ ਦਾ ਇੱਕ ਜਿਗਰਾ ਹੀ ਆ ਜਿਹੜਾ ਚੱਲਦੇ ਪਾਣੀ ਨੂੰ ਆ ਇੰਨਾ ਬੰਨ ਲਾ ਦਿੱਤਾ। ਅੱਜ ਤੋਂ ਤਿੰਨ ਦਿਨ ਪਹਿਲਾਂ ਇੱਥੇ ਇੱਕ ਮਿੱਟੀ ਦੀ ਬੂੰਦ ਵੀ ਹੈ ਨਹੀਂ ਸੀ, ਮਿੱਟੀ ਦਾ ਕੋਈ ਕਰਾਹ ਵੀ ਨਹੀਂ ਸੀ, ਪਰ ਤਿੰਨਾਂ ਦਿਨਾਂ 'ਚ ਤਕਰੀਬਨ ਅੱਧਾ ਕਿਲੋਮੀਟਰ ਬੰਨ ਸ਼ੁਰੂ ਕਰਤਾ। ਪੂਰਾ ਨਹੀਂ ਬੰਨਿਆ, ਪਰ ਹਾਂ ਅਸੀਂ ਨਾਲ ਹੁਣ ਆਏ ਆ, ਇਹਨੂੰ ਵੀ ਬੰਨਾਂਗੇ ਔਰ ਜਿਹੜਾ ਬੰਨ ਰਹਿੰਦਾ ਉਹਨੂੰ ਵੀ ਬੰਨਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਛੇਤੀ ਤੋਂ ਛੇਤੀ ਇਹ ਏਰੀਆ ਆਪਣੀ ਲੀਹ ਤੇ ਆ ਸਕੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਸਰਪੰਚ ਸਾਹਿਬ ਉਹਨਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਖਾਸ ਕਰਕੇ ਡੀਜ਼ਲ ਦੀ ਲੋੜ ਹੈ, ਉਹ ਪਹੁੰਚਿਆ ਜਾਂ ਪਹੁੰਚਦਾ ਕੀਤਾ ਜਾਵੇ। ਜਿਸ ਚੀਜ਼ ਦੀ ਸਾਨੂੰ ਲੋੜ ਹੈ, ਉਹ ਕਹਿੰਦੇ ਖਾਸ ਕਰਕੇ ਕੋਈ ਟਰੈਕਟਰ ਲਿਆਉਣਾ ਚਾਹੁੰਦਾ ਉਹ ਨੌਜਵਾਨ ਲਿਆ ਸਕਦਾ ਪਿੰਡ ਦਾ, ਕੋਈ ਵੀ ਕਿਤੋਂ ਆਉਣਾ ਚਾਹੁੰਦਾ, ਸੇਵਾ ਕਰਨਾ ਚਾਹੁੰਦਾ, ਘੱਟੋ ਘੱਟ ਇੱਕ ਮਹੀਨੇ ਦਾ ਸਮਾਂ ਹਜੇ ਸਾਨੂੰ ਹੋਰ ਲੱਗ ਸਕਦਾ। ਜੇ ਇਸ ਤਰ੍ਹਾਂ ਹੀ ਨਿਰੰਤਰ ਸੇਵਾ ਜਾਰੀ ਰਹਿੰਦੀ ਹੈ ਤਾਂ ਜਾ ਕੇ ਗੱਡੀ ਲੀਹ ਤੇ ਆਉਣੀ ਹੈ, ਤਾਂ ਜਾ ਕੇ ਇਹ ਬੰਨ ਨੂੰ ਬੰਨਿਆ ਜਾ ਸਕਦਾ ਪ੍ਰੋਪਰ, ਤਾਂ ਜਾ ਕੇ ਕਿਤੇ ਉਸ ਤੋਂ ਬਾਅਦ ਸੋਚਣਾ ਹੋਵੇਗਾ ਕਿ ਸਾਡੀਆਂ ਜ਼ਮੀਨਾਂ ਬਚਦੀਆਂ ਨੇ ਜਾਂ ਨਹੀਂ ਬਚਦੀਆਂ, ਉਹਨਾਂ ਦੇ ਉੱਤੇ ਅਸੀਂ ਕੁਝ ਵਾਹ ਸਕਦੇ ਹਾਂ, ਕੁਝ ਬੀਜ ਸਕਦੇ ਹਾਂ ਜਾਂ ਨਹੀਂ ਬੀਜ ਸਕਦੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।